ਮਾਰੀ ਲੱਤ ਤੇ ਜੀਤ ਡਿੱਗ ਪਿਆ। ਧੜੱਕ ਦੇਣੇ ਪਿਆ ਜੀ। ਖੜਕਾ ਹੀ ਬਾਹਲਾ ਸੁਣਦਾ ਸੀ ਜਦ ਜੀਤ ਡਿੱਗਦਾ। ਭੂਆ ਠੀਕ ਹੱਸਣ ਲੱਗ ਗਈ ਨਾਲੇ। ਮੈਂ ਆਖਿਆ, ਹਾਏ ਨੀ ਭੂਆ, ਹੱਸਣਾ ਨਹੀਂ, ਜੀਤ ਡਿੱਗ ਪਿਆ। ਮੈਂ ਕਿਹਾ, ਉੱਠਣੇ ਮਾੜੀ ਜਿਹੀ ਲੱਤ ਲੱਗ ਗਈ ਨਾਲ ਤੇ ਉਹ ਹੋ ਗਿਆ ਬੁੜਕ ਕੇ। ਖੜਕਾ ਬਾਹਲਾ ਹੁੰਦਾ ਸੀ ਜਦ ਜੀਤ ਡਿੱਗਦਾ ਸੀ।
ਉਹ ਸਾਰੇ ਸਰੀਰ ਦਾ ਭਾਰ ਧੜਕ, ਕਿਉਂਕਿ ਆਪ ਤੋਂ ਕੰਟਰੋਲ ਨਹੀਂ ਨਾ ਹੁੰਦਾ ਸੀ।
ਹਾਂ, ਧੜਕ ਦੇਣੀ ਐਂ ਵੱਜਦਾ। ਚੰਗਾ ਛੇਤੀ ਖਹਿੜਾ ਛੁੱਟ ਗਿਆ।
ਹਾਂ, ਸਹੀ ਗੱਲ ਆ, ਕੀ ਜ਼ਿੰਦਗੀ ਥੋੜੀ ਸੀ ਉਹਦੀ।
ਕੌਣ ਸੀ ਜੀਤ? ਹੈਂ? ਜੀਤ ਕੌਣ ਸੀ?
ਸੋਹਣ ਦੇ ਚਾਚੇ ਦਾ ਮੁੰਡਾ, ਨਾਲੇ ਮਾਸੀ ਦਾ, ਸੋਹਣ ਕਰਾੜ ਦਾ। ਹਾਏ, ਉਹ ਵਿਚਾਰਾ ਬੱਜਰ ਰੱਤਾ ਜਿਹਾ ਸੀ, ਗੋਲਕਾ ਸੀ, ਊਂ ਤੁਰਦਾ ਸੀ ਐ ਟੇਢਾ ਜਿਹਾ।
ਲਓ ਜੀ, ਅੱਜ ਆਪਾਂ ਕਰ ਲਈ ਆ ਤਿਆਰੀ ਆਪਣੇ ਘਰ ਜਾਣ ਦੀ। ਤੁਸੀਂ ਕਹੋਗੇ ਕਦੋਂ ਆਏ ਤੇ ਕਦੋਂ ਚੱਲੇ ਵੀ, ਹਨਾ? ਤੇ ਬਸ ਆਈਂ ਆ ਜੀ, ਹੁਣ ਤੁਹਾਨੂੰ ਪਤਾ ਹੀ ਆ ਨਾ, ਘਰੇ ਆਪਣਾ ਸ਼ਾਪ ਦਾ ਜਿਹੜਾ ਕੰਮ ਹੈਗਾ ਉਹ ਰੁਕਿਆ ਹੋਇਆ। 3-4 ਦਿਨ ਤੋਂ ਤੁਸੀਂ ਵੀਡੀਓਜ਼ ਫਸਟ ਚੋਇਸ ਤੇ ਦੇਖ ਰਹੇ ਹੋ, ਜਿਹੜੀਆਂ ਬਠਿੰਡੇ ਤੋਂ ਹੀ ਆ ਰਹੀਆਂ ਸੀਗੀਆਂ, ਘਰ ਤੋਂ ਹੀ। ਤੇ ਅੱਜ ਦੀ ਵੀਡੀਓ ਆ ਜਿਹੜੀ, ਅੱਜ ਦੀ ਨਹੀਂ, ਸੌਰੀ, ਕੱਲ੍ਹ, ਹਾਂ, ਤੁਹਾਡੇ ਕੋਲ ਵਲੌਗ ਲੇਟ ਪਹੁੰਚੂਗਾ। ਤੇ ਬਸ ਹੁਣ ਆਪਣੀਆਂ ਵੀਡੀਓਜ਼ ਨੇ ਜਿਹੜੀਆਂ ਉਹ ਸ਼ਾਪ ਤੇ ਆਇਆ ਕਰਨਗੀਆਂ। ਚੈਨਲ ਹੈਗਾ ਫਸਟ ਚੋਇਸ, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੀਆਂ ਭੈਣਾਂ ਰਹਿ ਗਈਆਂ। ਵੈਸੇ ਕਾਫੀ ਭੈਣਾਂ ਨੇ ਕੀਤਾ ਹੋਇਆ, ਜਿਹੜੀਆਂ ਭੈਣਾਂ ਰਹਿ ਗਈਆਂ ਉਹਨੂੰ ਵੀ ਇਦਾਂ ਹੀ ਸਪੋਰਟ ਕਰੋ ਜਿਸ ਤਰ੍ਹਾਂ ਤੁਸੀਂ ਮੈਨੂੰ ਸੰਧੂ ਫੈਮਿਲੀ ਵਾਲੇ ਚੈਨਲ ਨੂੰ ਸਪੋਰਟ ਕਰ ਰਹੇ ਹੋ ਤੇ ਬਹੁਤ ਪਿਆਰ ਦੇ ਰਹੇ ਹੋ। ਬਹੁਤ ਫੋਨ ਕਰ ਕਰਕੇ ਭੈਣਾਂ ਇੰਨਾ ਪਿਆਰ, ਭੈਣਾਂ ਕਹਿੰਦੀਆਂ ਸੁਪਨੇ ਵੀ ਆਉਣ ਲੱਗ ਗਏ ਸਾਨੂੰ ਤੁਹਾਡੇ। ਭੈਣ ਦਾ ਫੋਨ ਆਇਆ ਜਗਰਾਉਂ ਤੋਂ, ਭੈਣ ਕਹਿੰਦੀ, ਭੈਣ ਮੈਨੂੰ ਤਾਂ ਸੁਪਨਾ ਆਇਆ ਵੀ ਤੂੰ ਸਾਡੇ ਘਰ ਆਈ ਹੋ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਕਿਉਂਕਿ ਆਪਾਂ ਨਾ ਜਦੋਂ ਆਪਣੀ ਦਿਲੋਂ ਕਿਸੇ ਨਾਲ ਅਟੈਚਮੈਂਟ ਹੋ ਜਾਂਦੀ ਹੈ, ਉਦੋਂ ਫਿਰ ਆਪਾਂ ਨੂੰ ਸੁਪਨੇ ਆਉਂਦੇ, ਕਿਉਂਕਿ ਸਾਡੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਕੋਈ ਚੀਜ਼ ਜਦੋਂ ਬੈਠੀ ਹੁੰਦੀ ਹੈ ਨਾ, ਤੇ ਆਪਾਂ ਸੋਚ ਰਹੇ ਹੁੰਦੇ ਹਾਂ, ਆਪਣੇ ਦਿਮਾਗ 'ਚ ਹੁੰਦੀ ਹੈ ਕਿ ਆਪਾਂ ਕਦੇ ਮਿਲੀਏ ਇੱਕ ਦੂਜੇ ਨੂੰ, ਉਹ ਸਾਡੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਬੈਠੀ ਹੁੰਦੀ ਹੈ ਤੇ ਉਹ ਅਨਕੌਂਸ਼ੀਅਸ ਮਾਈਂਡ ਉਦੋਂ ਹੀ ਕੰਮ ਕਰਦਾ ਜਦੋਂ ਅਸੀਂ ਸੌਂ ਜਾਂਦੇ ਹਾਂ। ਸਾਡਾ ਕੌਂਸ਼ੀਅਸ ਮਾਈਂਡ ਸੌਂ ਜਾਂਦਾ, ਉਦੋਂ ਅਨਕੌਂਸ਼ੀਅਸ ਮਾਈਂਡ ਆ ਜਿਹੜੀਆਂ ਉਹਦੀਆਂ ਚੀਜ਼ਾਂ ਸੁਪਨੇ ਬਣ ਕੇ ਸਾਹਮਣੇ ਆ ਜਾਂਦੀਆਂ ਨੇ। ਸੋ ਆਪਾਂ ਜ਼ਰੂਰ ਮਿਲਾਂਗੇ, ਪਰ ਜਿੱਥੇ ਵੀ ਮੈਂ ਕਿਤੇ ਜਾਂਦੀ ਹਾਂ, ਉੱਥੇ ਕੋਈ ਨਾ ਕੋਈ ਭੈਣ ਮੈਨੂੰ ਮਿਲ ਜਾਂਦੀ ਹੈ, ਮੈਨੂੰ ਬਹੁਤ ਵਧੀਆ ਲੱਗਦਾ ਉਦੋਂ। ਇੰਨਾ ਪਿਆਰ ਤੇ ਇੰਨੀ ਸਪੋਰਟ ਕਰਦੇ ਹੋ ਤੁਸੀਂ, ਤੇ ਤੁਹਾਡਾ ਤਾਂ ਅਸੀਂ ਦੇਣ ਹੀ ਨਹੀਂ ਦੇ ਸਕਦੇ, ਇੰਨੀ ਸਪੋਰਟ ਕਰਦੇ ਹੋ ਤੁਸੀਂ, ਠੀਕ ਹੈ। ਤੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਨੇ ਜਿਹੜੇ ਮੈਂ ਪੜ੍ਹ ਨਹੀਂ ਪਾਈ ਹੈਗੀ ਕਈ ਦਿਨਾਂ ਤੋਂ, ਪੜ੍ਹਦੀ ਹੈਗੀ ਹਾਂ, ਜਵਾਬ ਨਹੀਂ ਦੇ ਪਾਈ। ਉਹ ਆਪਾਂ ਚੱਲਦੇ ਹਾਂ ਫਰੀਦਕੋਟ, ਬਸ ਕੱਲ੍ਹ ਤੋਂ ਤੁਹਾਡੇ ਜਿਹੜੇ ਨਾਮ ਵੀ ਬੋਲਣੇ ਸਟਾਰਟ ਕਰ ਦਾਂਗੇ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਰਹਿੰਦੀਆਂ ਨੇ, ਮੈਂ ਭੈਣੇ ਫਲਾਣੇ ਥਾਂ ਤੋਂ ਆ, ਤੁਸੀਂ ਮੇਰਾ ਨਾਮ ਨਹੀਂ ਬੋਲਿਆ ਹੈਗਾ। ਅਗਲੇ ਵਲੌਗ ਦੇ ਵਿੱਚ ਆਪਾਂ ਤੁਹਾਡੇ ਸਾਰੇ ਲਾਂਭੇ ਲਾਹ ਦਾਂਗੇ, ਜਿਹੜੀਆਂ ਵੀ ਭੈਣਾਂ ਦਾ ਕੋਈ ਲਾਂਭਾ ਹੋਊਗਾ, ਠੀਕ ਹੈ ਜੀ। ਤੇ ਲਓ, ਅੱਜ ਆਪਾਂ ਹੁਣ ਰੋਟੀ ਰੂਟੀ ਖਾ ਲਈ ਆ, ਮੈਂ ਨਹਾ ਲਈ ਆ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ।
ਬੀਬੀ ਜਾਇਓ ਕੌਣ?
ਬਾਹਰ ਆ ਕੋਈ? ਕੌਣ? ਲਓ ਵੀ ਪਾਰਸਲ ਫੜਾ ਦਈਏ ਆਪਾਂ। ਇੱਥੇ ਜਿਹੜੀਆਂ ਵੀਡੀਓ ਬਣੀਆਂ ਸੀ, ਆਇਆ ਹੋਇਆ ਮੁੰਡਾ।
ਲੈ ਰਾਜੇ, ਇਹ ਹੈਗੀ ਆ ਮੇਰੇ ਖਿਆਲ 13 ਸ਼ਾਇਦ। ਤੇ ਇੱਕ ਆਹ ਸੂਟ ਹੈ, ਇਹਦੇ ਵਿੱਚ ਐਡਰੈਸ ਹੈ, ਰੀਤ ਰੋਡ ਤੇ ਹੈ, ਉਹਨਾਂ ਨੂੰ ਫੜਾਉਣਾ ਬਸ ਇਹ ਸੂਟ ਉਹਨਾਂ ਦਾ।
ਕਿੱਥੇ ਦਾ ਐਡਰੈਸ ਕਿੱਥੇ ਦਾ ਐਡਰੈਸ?
ਹੈ? ਇਹ ਵਿੱਚ ਲਿਖਿਆ ਹੋਇਆ, ਪਰਚੀ ਪਾਈ ਹੋਈ ਹੈ, ਪੜ੍ਹ ਕੇ ਦੇਖ। ਹੁਣ ਫੋਨ ਨੰਬਰ ਵੀ ਹੈ ਉਹਨਾਂ ਦਾ, ਦੇਖੀ, ਪੜ੍ਹ ਲੈਣਾ ਪੰਜਾਬੀ?
ਗਲੀ ਨੰਬਰ 13।
ਹਾਂ, ਤੇ ਆਹ ਫੋਨ ਨੰਬਰ ਉਹਨਾਂ ਦਾ, ਇਹ ਉਹਨਾਂ ਨੂੰ ਫੜਾਉਣਾ ਤੇ ਆਹ ਸਾਰੇ ਡਾਕਖਾਨੇ ਕਰਾਉਣੇ। ਆਹ ਤਾਂ 100 ਰੁਪਈਆ ਤੇਰਾ ਤੇ ਬਾਕੀ ਆਹ ਇਹਨਾਂ ਦੇ ਆ।
ਕੋਈ ਨਹੀਂ ਮੈਂ
ਤੇ ਕਦੋਂ ਕੁ ਤੱਕ ਆ ਜਾਏਗਾ?
ਜਾਣਾ ਜੀ ਕਿੱਥੇ ਤੁਸੀਂ?
ਹਾਂ, ਉਹ ਨਾ ਜਾਣਾ ਹੈਗਾ ਅੱਜ ਸਾਰਿਆਂ ਨੇ, ਇਹਨਾਂ ਨੇ ਵੀ ਜਾਣਾ ਤੇ ਮੈਂ ਤਾਂ ਹੁਣੇ ਚੱਲੀ ਆ ਬਸ।
ਸਾਰਿਆਂ ਨੇ?
ਇਹਨਾਂ ਨੇ ਬੱਚਿਆਂ ਨੇ ਵੀ ਜਾਣਾ ਹੈ। ਕਦੋਂ ਕੁ ਤੱਕ ਆ ਜਾਏਗਾ? ਕਿੰਨੇ ਕੁ ਵਜੇ ਤੱਕ? 2 ਵਜੇ ਤੱਕ, 2:30 ਵਜੇ ਤੱਕ ਆ ਜਾਏਗਾ?
ਹਾਂ।
ਬਸ ਆ ਜੀ ਉਦੋਂ ਤੱਕ, ਫਿਰ ਇਹਨਾਂ ਨੇ ਜਾਣਾ। ਠੀਕ ਹੈ, ਫੜਾ ਜੀ ਫਿਰ, ਨਾਲੇ ਸਲਿੱਪਾਂ ਫੜਾ ਜੀ ਤੇ ਨਾਲੇ ਸਕੂਟਰੀ ਫੜਾ ਜੀ।
100 ਰੁਪਏ ਤਾਂ ਲੋੜ ਨਹੀਂ ਸੀ ਇਹਨੂੰ, 50 ਹੀ ਬਸ, ਸਕੂਟਰੀ ਆਪਣੀ ਹੈ।
ਲਓ ਜੀ, ਫੜਾ ਤੇ ਆਪਾਂ ਪਾਰਸਲ, ਪਾਰਸਲ ਆਪਣੇ ਗਏ ਅੱਜ ਦੇ, ਤੇ ਬਾਕੀ ਹੁਣ ਆਪਣਾ ਉੱਥੇ ਜਾ ਕੇ ਫੇਰ ਫਰੀਦਕੋਟ ਕੰਮ ਸ਼ੁਰੂ ਹੋ ਜਾਣਾ। ਬੰਦਾ ਉੱਥੇ ਵੀ ਆਪਣੇ ਕੋਲੇ ਹੈਗਾ। ਤੇ ਹੁਣ ਆਪਾਂ ਚਾਹ ਪੀਂਦੇ ਆ ਤੇ ਚਾਹ ਪੀ ਕੇ ਆਪਾਂ ਚੱਲਦੇ ਆ, ਤੁਰਨ ਲੱਗੇ ਫੇਰ ਮਿਲਦੇ ਆ ਤੁਹਾਨੂੰ।
ਫਿਰ
ਲਓ ਜੀ, ਆਪਣੀ ਹੋ ਗਈ ਤਿਆਰੀ, ਆਪਾਂ ਚੱਲੇ ਆ। ਹੈਗੀ ਦੁਪਹਿਰ, ਦੁਪਹਿਰੇ ਦੁਪਹਿਰੇ ਆਪਾਂ ਚੱਲੇ ਆ। ਤੇ ਇੱਧਰ ਦਾਦੀ ਪੋਤੀ ਦੀ ਮਿਲਣੀ ਹੋ ਰਹੀ ਹੈ ਪਿੱਛੇ। ਧੁੱਪੇ ਧੁੱਪੇ ਚੱਲੇ ਆ, 1 ਵਜੇ ਦਾ ਟਾਈਮ। ਹੁਣ ਤੁਸੀਂ ਕਹੋਗੇ ਤੁਹਾਨੂੰ ਘਰੋਂ ਕੱਢਿਆ ਵੇ, ਦੁਪਹਿਰੇ ਚੱਲੇ ਹੋ। ਹੁਣ ਜਾਵਾਂਗੇ, ਜਾ ਕੇ ਰੈਸਟ ਕਰਾਂਗੇ ਤੇ ਇਹ ਵੀ ਚਲੇ ਜਾਣਗੇ, ਇਹਨਾਂ ਨੇ ਵੀ, ਇਹ ਵਿਚਾਰੇ ਆਪਦੇ ਨਾਨਕੀ ਚਲੇ ਜਾਣਗੇ 4 ਦਿਨ। ਤੇ ਦੁਬਾਰਾ ਤੋਂ ਅਸੀਂ ਫੇਰ ਇਕੱਠੇ ਹੋਵਾਂਗੇ ਇੱਕ ਵਾਰ, ਕਿਉਂਕਿ ਛੁੱਟੀਆਂ ਹਜੇ ਹੈਗੀਆਂ ਨੇ। ਤੇ
ਇਹ ਚੌਲੇ ਇੱਥੇ ਸੁੱਟ ਦੇ, ਮੈਂ ਪਾ ਕੇ ਲੈ ਚੱਲੀ ਸੁੱਤੀ ਸੱਤ।
ਇਹਦੇ ਚ ਪਾ ਲਿਓ।
ਸੱਚੀ ਪਾ ਲਾ, ਪਾ ਕੇ ਸੱਚੀ ਪਾ ਲਾ।
ਚਲੋ, ਕਾਰ ਵੀ ਮੱਚ ਗਈ, ਸੜ ਗਈ ਜਮਾਂ।
ਸਬਜ਼ੀ ਬਣਾਵਾਂਗੇ। ਦੋ ਆਲੂ ਪਾ ਕੇ ਸਾਨੂੰ ਬਣੂਗੀ। ਹਾਏ ਨਾ ਪੁੱਤ, ਐਂ ਲੱਗਦਾ ਸੌਂ ਜਾ।
ਆਹ ਦੇਖਿਓ, ਮਸਤੀ ਕਰੀ ਜਾਂਦੇ।
ਦੁਕਾਨ 'ਚ ਪੈ ਗਏ।
ਜੋ ਤੁਰ ਪਿਆ ਉਹਦੀ।
ਚੰਗਾ ਪੁੱਤ, ਚੰਗਾ ਪੁੱਤ।
ਚਲੋ ਚੰਗਾ ਬਈ ਕਾਕਾ, ਫੇਰ ਮਿਲਾਂਗੇ ਆਪਾਂ ਜਲਦੀ।
ਚਲੋ, ਉੱਥੇ ਮਿਲਾਂਗੇ।
ਚਲੋ ਠੀਕ ਹੈ, ਧਿਆਨ ਰੱਖੀ ਆਪਦਾ।
ਜਿੰਦੀ ਰਹਤੀ ਏ।
ਆਏ।
ਚੰਗਾ ਤੇ
ਮੇਰੇ ਨਾਲ ਵੀ ਕਰ ਲਾ ਜਾ।
ਨਹੀਂ, ਬਸ। ਉਹ ਤਾਂ ਦਾਦੀ ਨਾਲ ਹੀ ਕਰੂਗਾ।
ਚੱਲ ਉੱਥੇ ਮਿਲਾਂਗੇ ਹੁਣ। ਠੀਕ ਆ।
ਕਹਿੰਦਾ ਨਾ ਮੈਨੂੰ ਕਿ ਸੰਗ ਲੱਗਦੀ ਆ, ਸਾਡੇ ਨਾਲ ਨਹੀਂ ਪਿਆ, ਮੇਰੇ ਤੇ ਗੋਲੀ ਨਾਲ।
ਹਾਂ।
ਕਹਿੰਦਾ ਕਿ ਮੈਂ ਅੱਜ ਮੰਮੀ ਨਾਲ ਜਾਵੜਿਆ, ਕਹਿੰਦੀ ਮੈਂ ਆਖਿਆ ਵੀ ਉਹ ਇੱਥੇ ਕਾਹਤੋਂ ਆ ਗਿਆ, ਭੂਜੀ ਹੁਣਾਂ ਨਾਲ ਪਿਆ ਨਹੀਂ।
ਹਾਂ।
ਉਹ ਕਹਿੰਦਾ ਜੇ ਇੱਕ ਪਾਸੇ ਬੀਬੀ ਹੋਵੇ ਨਾ ਫਿਰ ਤਾਂ ਠੀਕ ਆ, ਦੋਨੇ ਇੱਕ ਪਾਸੇ, ਦੋਨੇ ਭੂਜੀ ਨਾਲ ਸੀ, ਮੈਨੂੰ ਸੰਗ ਲੱਗੀ।
ਲੈ ਦੇਖ ਲਾ।
ਦੋਨੇ ਭੂਆ ਤੋਂ ਕਹਿੰਦਾ ਸੰਗ ਲੱਗਦੀ ਹੈ।
ਹਾਂ, ਮੇਰੇ 'ਚ ਹੀ ਵੜੀ ਜਾਂਦਾ ਹੈ।
ਜੇ ਕਹਿੰਦਾ ਬੀਬੀ ਹੋਵੇ ਤਾਂ ਮੈਂ ਬੀਬੀ ਨਾਲ ਪੈ ਜਾਂਦਾ।
ਮੇਰੇ 'ਚ ਹੀ ਵੜੀ ਜਾਂਦਾ, ਰਾਤ ਵੀ ਮੇਰੇ ਵੱਲ ਨਹੀਂ ਤੁਰਿਆ ਆਵੇ।
ਨਹੀਂ ਤੇ ਇੱਕ ਪਾਸੇ ਪਲਕ ਪਈ ਸੀਗੀ ਪਰਸੋਂ ਤੇ ਇੱਕ ਪਾਸੇ ਮੈਂ, ਤੇ ਪਲਕ ਦੇ ਨਾਲ ਹੀ ਜੁੜ ਕੇ ਪਿਆ ਰਿਹਾ ਤੇ ਮੇਰੇ ਤੋਂ ਤਾਂ ਪਾਸੇ ਪਿਆ
ਹਾਂ, ਆਈ ਕਰਦਾ,
ਸੰਗ ਲੱਗਦੀ ਆ।
ਆਈ ਕਰਦਾ ਹੁੰਦਾ, ਸੰਗਦਾ ਹੈ, ਸੰਗ ਲੱਗਦੀ ਆ ਇਹਨੂੰ।
ਚਲੋ ਚੱਲੇ ਫਿਰ।
ਚਲੋ ਚਲੋ ਪੁੱਤ, ਠੀਕ ਹੈ, ਜਾਣਾ ਹੀ ਆ, ਜਾਣਾ ਹੀ ਆ, ਜਾਣਾ ਹੀ ਆ।
ਚਲੋ ਚਲੋ ਚਲੋ।
ਕਿੱਧਰ ਰੋੜੀ ਫਿਰਦਾ ਹੈ
ਕਿੱਧਰ ਆ?
ਘਰੇ।
ਧੁੱਪ ਚ ਵਿਚਾਰੀ ਨੂੰ, ਗਰਮੀ ਚ।
ਕਿੱਥੇ?
ਗਜੂ ਪਾਣੀ ਲਿਆ, ਮੈਂ ਪਾਣੀ ਪੀਣਾ,
ਪਾਣੀ ਬੋਤਲ ਨਹੀਂ ਨਾਲ ਰੱਖੀ?
ਪਾਣੀ ਪੀ।
ਬੀਜੀ ਪਾਣੀ ਪੀ ਲਓ। ਸੇਵਾ ਸੇਵਾ ਲਓ।
ਲੈ।
ਪਾਣੀ ਵਾਹਿਗੁਰੂ।
ਓਕ ਨਾਲ ਪਾਣੀ ਦੇਖੋ, ਓਕ ਨਾਲ। ਲਓ ਜੀ, ਆਪਾਂ ਹਜੇ ਬਠਿੰਡੇ ਚੋਂ ਨਿਕਲੇ ਹੀ ਨਹੀਂ ਸੀਗੇ ਤੇ ਸਬਜ਼ੀ ਲੈਣ ਲੱਗ ਗਏ। ਘਰੇ ਜਾ ਕੇ ਫਿਰ ਸਬਜ਼ੀ ਲੈ ਕੇ ਆਉਣੀ ਪਊ। ਹੁਣ ਅਸੀਂ ਕੋਲ ਦੀ ਲੰਘਦੇ ਹਾਂ, ਆਪਾਂ ਸਾਰੀਆਂ ਸਬਜ਼ੀਆਂ ਲੈ ਚੱਲਦੇ ਹਾਂ। ਟਮਾਟਰ ਪਾਤੇ,
ਆਹ ਟਮਾਟਰ ਹੈਗੇ
ਟਮਾਟਰ ਪਾਤੇ ਕਿਲੋ। ਹਾਂ ਓਕੇ ਬਸ।
ਆ, ਕਰੇਲੇ, ਕਰੇਲੇ ਆਹ ਕੀ ਪਾ ਕਰੇਲੇ?
ਉਹ 200 ਰੁਪਏ ਕਿਲੋ ਮਾਤਾ।
ਤੇ ਆਹ
ਇਹ 100 ਰੁਪਏ ਕਿਲੋ।
100 ਰੁਪਏ ਦੇ ਦੇ, ਅੱਧਾ ਕਿਲੋ, ਅੱਧਾ ਕਿਲੋ ਬਸ।
ਹੈ? ਹੋਰ?
ਲਓ ਜੀ, ਸਬਜ਼ੀਆਂ ਸੁਬਜ਼ੀਆਂ ਲੈ ਕੇ ਚੱਲਦੇ ਆਂ, ਫੇਰ ਵੀ ਲੈ ਕੇ ਆਉਣੇ ਪੈਣੀਆਂ। ਹੁਣੇ ਕੰਮ ਨਿਬੇੜ ਦਿੰਨੇ ਆ ਆਪਾਂ, ਇਹ ਬਾਹਲਾ ਹੀ ਔਖਾ ਲੱਗਦਾ ਹੁੰਦਾ ਕੰਮ ਆਪਾਂ ਨੂੰ।
ਬੱਲੇ ਗੰਢੇ ਤਾਂ ਹੈ, ਗੰਢੇ ਤਾਂ ਹੈ।
ਪਿਆਜ਼ ਤਾਂ ਆਪਣੇ ਘਰੇ ਪਏ ਆ, ਆਲੂ ਵੀ ਪਏ ਹੋਣੇ ਆ। ਆਲੂ ਖਤਮ ਹੋ ਗਏ ਹੋਣੇ ਆ, ਆਲੂ ਵੀ ਲੈ ਲਾ ਹੁਣ। ਉਹਨਾਂ ਕਾ ਆਲੂ ਵੀ ਪਾ ਦੇ 2 ਕਿਲੋ।
2 ਕਿਲੋ ਆਲੂ ਪਾ ਦੇ, ਆਲੂ 2 ਕਿਲੋ।
ਫਰੂਟ ਆਪਾਂ ਉੱਥੋਂ ਨਹਿਰ ਤੋਂ ਲੈ ਲੈਂਦੇ ਹਾਂ।
ਹਾਂ।
ਕੁਛ ਖਾਈਏ ਚਾਹ ਨਾਲ? ਕੀ ਖਾਣਾ? ਕੁਛ ਤਾਂ ਖਾਈਏ, ਭੁੱਖ ਲੱਗੀ ਹੋਈ ਹੈ। ਹਾਏ, ਬਿਸਕੁਟ ਪਏ ਹੋਣੇ ਆ। ਬਸ। ਲਓ ਜੀ, ਆਪਾਂ ਆ ਗਏ ਤੇ ਆ ਕੇ ਸਮਾਨ ਕੱਢ ਲਿਆ ਸਾਰਾ।
ਹੈਂ?
ਤੇ ਬੀਬੀ ਨੇ ਬਣਾ ਲਈ ਚਾਹ ਤੇ ਮੈਂ ਕੱਢਿਆ ਸਮਾਨ। ਲਓ ਜੀ, ਚਾਹ ਬਣ ਗਈ, ਹਜੇ ਤੱਕ ਡੋਂਗੇ ਚ ਪਾਏਗੀ।
ਕੱਪ ਲਿਆਵਾਂ।
ਤੇ ਭੁੱਖ ਲੱਗੀ ਪਈ ਸੀ ਤੇ ਬਿਸਕਿਟ ਕੱਢ ਲਏ ਮੈਂ। 3 ਕੁ ਵੱਜ ਗਏ ਮੈਨੂੰ ਲੱਗਦਾ।
ਤਿੰਨ?
ਹਾਂ।
3:30 ਹੋ ਗਏ ਹੋਣੇ ਆ।
3:30 ਹੋ ਗਏ।
ਹੋਰ।
ਟਾਈਮ ਬਹੁਤ ਹੋ ਗਿਆ। ਅੰਦਰੋਂ ਤਾਂ ਘਰ ਪਿਆ ਬਹੁਤ ਸਾਫ ਸੁਥਰਾ ਜਿਵੇਂ ਛੱਡ ਕੇ ਗਏ ਸੀ, ਤੇ ਬਾਹਰੋਂ ਵੀ ਬਾਹਲਾ ਗੰਦ ਨਹੀਂ ਪਿਆ।
ਨਹੀਂ, ਬਾਹਰੋਂ ਪਿਆ ਵਧੀਆ।
ਮੈਨੂੰ ਲੱਗਦਾ ਹਨੇਰੀ ਨੂਰੀ ਆਈ ਨਹੀਂ ਪਿੱਛੋਂ ਨਾ, ਸਾਫ ਹੀ ਪਿਆ ਘਰ।
ਹੈਂ? ਹੈ ਨਹੀਂ ਗੰਦ। ਵਧੀਆ ਪਿਆ।
ਪੰਜਵਾਂ ਦਿਨ ਹੋ ਗਿਆ ਸੀ ਅੱਜ ਸਾਨੂੰ, ਪੰਜਵੇਂ ਦਿਨੋਂ ਆਏ ਆ, ਪਰ ਫਿਰ ਵੀ ਵਧੀਆ ਪਿਆ ਘਰ, ਸਾਫ ਸੁਥਰਾ ਪਿਆ। ਪਾ ਲਿਆ ਇਹਦੇ ਚ?
ਪਾਉਣੀ ਆ। ਆ ਮਲਾਈ ਜੀ ਸੀ।
ਮੈਂ ਪੀ ਲੂੰ ਮਲਾਈ ਵਾਲੀ, ਤੂੰ ਦੂਜੀ ਪੀ ਲੈ।
ਚੱਲ ਤੂੰ ਪੀ ਲੈ, ਮੈਨੂੰ ਪਾ ਦੇ।
ਲੈ।
ਬਾਹਲੀ ਪਾਤੀ, ਪਾ ਲਾ, ਪਾ ਲਾ। ਬਸ।
ਆ ਟਰੇ 'ਚ ਧਰ ਲਾ।
ਟ੍ਰੇਨ ਕੀ ਹੈ ਲੈ ਜਾ ਤੂੰ।
ਤੇ ਜਦੋਂ ਮੈਂ ਲੈ ਕੇ ਹੀ ਜਾਨੀ ਆ ਟਰੇ 'ਚ ਆਪਦੀ, ਇਹਦੇ ਵਿੱਚ ਕੱਪ ਤੇਰਾ ਧਰਿਆ ਜਾਊ, ਫਿਰ ਕਿਹੜਾ ਭਾਰ ਲੱਗਦਾ ਮੈਨੂੰ। ਲਓ ਜੀ, ਹੁਣ ਆਪਾਂ ਪੀਂਦੇ ਹਾਂ ਅੰਦਰ ਬੈਠ ਕੇ ਚਾਹ, ਬਹੁਤ ਜ਼ਿਆਦਾ ਗਰਮੀ ਹੈ। ਕੁਛ ਇਹੋ ਜਿਹਾ ਸਮਾਨ ਸੀ ਜਿਹੜਾ ਅਸੀਂ ਸ਼ਾਪ ਤੇ ਰੱਖ ਕੇ ਆਉਣਾ ਸੀਗਾ, ਉਹ ਅਸੀਂ ਉੱਥੇ ਰੱਖ ਕੇ ਆਈਆਂ ਤੇ ਹੁਣ ਘਰੇ ਆ ਗਏ। ਸਮਾਨ ਲਾਇਆ, ਇੰਨੇ ਦਿਨਾਂ 'ਚ ਵੀ ਬਹੁਤ ਸਾਰਾ ਸਮਾਨ ਹੋ ਜਾਂਦਾ। ਚਲ ਆ ਜਾ ਫੇਰ ਸਹੀ, ਭਾਂਡੇ ਫੇਰ ਮਾਂਜ ਲਾਂਗੇ। ਓਹੋ, ਇੰਨੀ ਜ਼ਿਆਦਾ ਗਰਮੀ, ਬਹੁਤ ਪਰੇਸ਼ਾਨੀ। ਜੋ ਸੁੱਖ ਛੱਜੂ ਦੇ ਚਬਾਰੇ, ਨਾ ਬਲਖ ਨਾ ਬੁਖਾਰੇ। ਘਰ ਆ ਕੇ ਹੀ ਇਹਨੂੰ ਸਾਹ ਆਉਂਦਾ ਹੈ ਨਾ। ਜਾਂਦੇ ਆਪਾਂ ਬੜੀ ਐਕਸਾਈਟਮੈਂਟ ਦੇ ਵਿੱਚ ਵੀ ਜਾਣਾ ਜਾਣਾ, ਫਿਰ ਐ ਕਾਹਲੀ ਚਿੱਤ ਕਾਹਲਾ ਪੈਣ ਲੱਗ ਜਾਂਦਾ ਵੀ ਛੇਤੀ ਚੱਲੀਏ। ਚਾਹ ਪੀ ਲਈਏ। ਉਹ ਤੋਂ ਪਹਿਲਾਂ ਮੈਂ ਤੁਹਾਨੂੰ ਉਹਦਾ ਸੂਟ ਦਿਖਾਵਾਂ ਲਓ, ਫਿਰ ਤੁਸੀਂ ਕਹੋਗੇ ਕਿੰਨੇ ਸੂਟ ਸਮਾਉਣੇ ਹੋ ਤੁਸੀਂ। ਗਰਮੀ ਹੈ, ਗਰਮੀ ਦੇ ਵਿੱਚ ਸਿਲਾਏ ਜਾਂਦੇ ਨੇ। ਆਹ ਸੂਟ ਉਹੀ ਹੈ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਇੱਕ ਵਲੌਗ ਦੇ ਵਿੱਚ। ਇੰਨੀਆਂ ਭੈਣਾਂ ਨੇ ਇਹ ਸੂਟ ਲਏ ਨਾ ਜੀ, ਇੰਨੀਆਂ ਭੈਣਾਂ ਨੇ, ਮਡਾਲ ਦੇ ਵਿੱਚ ਇਹ ਸੂਟ, ਇੰਨੀਆਂ ਭੈਣਾਂ ਨੇ ਸੂਟ ਲਏ ਨੇ ਇਹ। ਤੇ ਬਿਨਾਂ ਲਾਈਨਿੰਗ ਤੋਂ ਬਣ ਜਾਂਦਾ, ਪਰ ਮੈਨੂੰ ਆਦਤ ਹੈ ਵੀ ਮੈਂ ਲਾਈਨਿੰਗ ਤੋਂ ਬਿਨਾਂ ਪਾਉਂਦੀ ਨਹੀਂ ਆ। ਮੈਂ ਤੁਹਾਨੂੰ ਸਲਵਾਰ ਦਿਖਾਵਾਂ ਪਹਿਲਾਂ ਤਾਂ। ਇਹਦੀ ਡਿਜ਼ਾਈਨਿੰਗ ਦੇਖੋ ਸਲਵਾਰ ਦੀ, ਏਡੀ ਪਿਆਰੀ ਡਿਜ਼ਾਈਨਿੰਗ ਬਣੀ ਹੋਈ ਹੈ ਇਹ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਲੇਸ ਇਨਸਰਟ ਕਰਕੇ ਬਣਾਇਆ, ਪਤਾ ਨਹੀਂ ਤੁਹਾਨੂੰ ਕਿਹੋ ਜਿਹਾ ਦਿਖਦਾ। ਤੇ ਆਹ ਨੈਕ ਬਣਿਆ ਹੋਇਆ ਇਹਦਾ, ਬਹੁਤ ਪਿਆਰਾ ਜਿਹਾ ਨੈਕ ਆ ਲਓ, ਬਹੁਤ ਸੋਹਣਾ। ਤੇ ਇਸੇ ਤਰ੍ਹਾਂ ਹੀ ਫਿਰ ਘੇਰਾ, ਘੇਰੇ ਤੇ ਵੀ ਆਪਾਂ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕਰਾਈ ਹੈ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਕਰਾਈ ਹੈਗੀ ਆ, ਬਹੁਤ ਸੋਹਣਾ ਲੱਗਦਾ। ਲੇਸ ਇਨਸਰਟ ਕਰੀ ਹੋਈ ਜਿਹੜੀ ਯੈਲੋ ਦਿਖਦੀ ਹੈ, ਤੇ ਆਹ ਨਾ ਪੱਟੀ ਲਾ ਕੇ ਐਂਕਰਿੰਗ ਕੀਤੀ ਹੋਈ ਹੈ ਐਂਕਰ ਦੇ ਥ੍ਰੈਡ ਦੇ ਨਾਲ। ਜਿਹੜੀ ਯੈਲੋ ਯੈਲੋ ਆ, ਇਹ ਸਾਰੀ ਲੇਸ ਇਨਸਰਟ ਕੀਤੀ ਹੋਈ ਹੈ। ਔਰ ਮੈਂ ਨਾ ਇਹਦੇ ਫਰੰਟ ਬੈਕ ਲਾਈਨਿੰਗ ਲਵਾਈ ਹੈ, ਕਿਉਂਕਿ ਮੈਂ ਲਾਈਨਿੰਗ ਤੋਂ ਬਿਨਾਂ ਪਾਉਂਦੀ ਨਹੀਂ ਆ ਸੂਟ। ਤੇ ਇਸੇ ਤਰ੍ਹਾਂ ਹੀ ਆ ਬਾਜੂ ਹੈ ਇਹਦੀ, ਬਾਜੂ ਤੇ ਵੀ ਉਦਾਂ ਹੀ ਡਿਜ਼ਾਈਨਿੰਗ ਕਰੀ ਹੋਈ ਹੈ। ਇਹ ਸੂਟ ਭੈਣਾਂ ਨੇ ਬੜਾ ਪਸੰਦ ਕੀਤਾ, ਮੈਨੂੰ ਲੱਗਦਾ ਕੋਈ 15 ਭੈਣਾਂ ਨੇ ਸੂਟ ਲੈ ਲਏ ਇਹ। ਤੇ ਹੁਣ ਮੈਂ ਇਹਦੇ ਨਾਲ ਦੁਪੱਟਾ ਕਰਾਉਂਗੀ ਟਾਈ ਐਂਡ ਡਾਈ, ਤੇ ਫੇਰ ਪਾ ਕੇ ਤੁਹਾਨੂੰ ਦਿਖਾਉਂਗੀ, ਤੇ ਕੱਲ ਨੂੰ ਭੇਜ ਦੂੰਗੀ ਦੁਪੱਟਾ ਡਾਈ ਹੋਣ ਵਾਸਤੇ। ਲੈਮਨ ਐਂਡ ਬਲੈਕ the contrast ਹੈਗਾ ਜੀ ਇਹ, ਵੈਸੇ ਹੀ ਅੱਛਾ ਲੱਗਦਾ ਹੁੰਦਾ ਇਹ ਵਾਲਾ ਕੰਟਰਾਸਟ। ਤੇ ਇਹ ਪਾਵਾਂਗੇ ਆਪਾਂ ਇੱਕ ਦੋ ਦਿਨ ਠਹਿਰ ਕੇ, ਦੁਪੱਟਾ ਡਾਈ ਹੋ ਜੇ, ਫਿਰ ਪਾ ਕੇ ਤੁਹਾਨੂੰ ਦਿਖਾਉਂਗੀ, ਠੀਕ ਹੈ। ਹੁਣ ਆਪਾਂ ਪੀ ਲਈਏ ਚਾਹ ਤੇ ਖਾ ਲਈਏ ਬਿਸਕਿਟ। ਤੇ ਘਰ ਸਾਫ਼ ਸੁਥਰਾ ਪਿਆ ਸੀ, ਮੈਨੂੰ ਤਾਂ ਐਂ ਸੀਗਾ ਵੀ ਘਰੇ ਪਤਾ ਨਹੀਂ ਕਿੰਨਾ ਗੰਦ ਵੱਜਿਆ ਪਿਆ ਹੋਊਗਾ ਬਾਹਰ।
ਨਹੀਂ ਨਹੀਂ, ਵਧੀਆ ਪਿਆ, ਮੈਂ ਤਾਂ ਹੁਣ ਸਾਰ ਵੇਖਿਆ।
ਹਾਂ, ਅੰਦਰ ਦਾ ਹੀ, ਅੰਦਰ ਤਾਂ ਸਾਫ਼ ਹੀ ਹੁੰਦਾ, ਆਪਾਂ ਨੂੰ ਬਾਹਰੋਂ ਹੀ ਹੁੰਦਾ ਹੈ ਨਾ, ਪਰ ਬਾਹਰ ਵੀ ਬਹੁਤ ਸਾਫ਼ ਪਿਆ, ਉਵੇਂ ਹੀ ਪਿਆ, ਬਸ ਮੀਂਹ ਹਨੇਰੀ ਜੀ ਆਇਆ ਨਹੀਂ ਹੈਗਾ ਤੇ ਸਾਫ਼ ਰਿਹਾ ਘਰ, ਬਹੁਤ ਵਧੀਆ।
ਅੰਦਰ ਤਾਂ ਬਾਹਰ ਵੀ ਸਾਫ਼ ਪਿਆ। ਹਾਂ।
ਚੱਲ ਸ਼ੁਕਰ ਹੈ, ਆ ਕੇ ਆਰਾਮ ਨਾਲ ਬਹਿ ਜਾਂਗੇ, ਨਹੀਂ ਤਾਂ ਗੰਦੇ ਘਰ 'ਚ ਤਾਂ ਬਹਿਣ ਨੂੰ ਵੀ ਨਹੀਂ ਜੀ ਕਰਦਾ, ਐਂ ਲੱਗਦਾ ਹੁੰਦਾ ਝਾੜੂ ਚੱਕ ਕੇ ਪਹਿਲਾਂ ਸਾਫ਼ ਹੀ ਕਰ ਲਓ ਇਹਨੂੰ।
ਹੋਰ।
ਤੇ ਕੱਲ ਨੂੰ ਸੰਦੀਪ ਨੇ ਆ ਜਾਣਾ, ਫੋਨ ਆਪਾਂ ਕਰਤਾ, ਹੁਣ ਆਪੇ ਕਰ ਲੂਗੀ ਆਪਦਾ। ਤੇ ਅੰਦਰ ਤਾਂ ਐਂ ਪਿਆ ਜਿਵੇਂ ਹੁਣੇ ਪੋਚੇ ਲਾਏ ਹੁੰਦੇ ਆ, ਬੰਦ ਸੀ ਨਾ ਘਰ। ਚਲੋ ਠੀਕ ਹੈ ਜੀ, ਚਾਹ ਪੀ ਲਈਏ, ਬਿਸਕਿਟ ਖਾ ਲਈਏ ਤੇ ਫਿਰ ਕਰਦੇ ਆਂ ਗੱਲ ਆਪਾਂ ਕੋਈ।
ਉਹ ਚਲਾ ਕੇ ਬੰਦ ਕਰ ਗਈਆਂ। ਉਹ ਚਲਾ ਕੇ ਬੰਦ ਕਰ ਗਈਆਂ।
ਹਾਂ, ਉਹਦੀ ਸਫਾਈ ਕਰਕੇ ਫਿਰ ਬੰਦ ਕਰ ਗਏ ਨਾ ਆਪਾਂ।
ਦਰਖਤ ਫਿਰ ਕਿੱਥੋਂ ਪਿਆ?
ਹਾਂ, ਲਓ ਜੀ, ਤਾਜ਼ਾ ਪਾਣੀ ਆ ਗਿਆ ਸੀ ਤੇ ਹੁਣ ਮੈਂ ਸਾਰੇ ਬੂਟਿਆਂ ਨੂੰ, ਸਬਜ਼ੀਆਂ ਨੂੰ ਪਾਣੀ ਲਾ ਕੇ ਆਈ ਹਾਂ, ਘਾਹ ਦੇ ਵਿੱਚ ਫੁਹਾਰੇ ਚ ਲਾ ਕੇ ਆਈ ਹਾਂ। ਅਸੀਂ ਨਾ ਫੁਹਾਰੇ ਜਾਂਦੇ ਬੰਦ ਕਰ ਗਏ ਸੀ ਕਿਉਂਕਿ ਉਦੋਂ ਮੀਂਹ ਪੈ ਕੇ ਹਟਿਆ ਸੀ, ਫਿਰ ਸਾਨੂੰ ਐ ਸੀ ਜੇ ਮੀਂਹ ਜ਼ਿਆਦਾ ਆ ਗਿਆ ਨਾ ਤੇ ਬਹੁਤ ਜ਼ਿਆਦਾ ਹੋ ਜਾਊਗਾ ਪਾਣੀ ਘਾਹ 'ਚ। ਤੇ ਅੱਜ ਮੈਂ ਫੁਹਾਰੇ ਚਲਾਏ, ਬੂਟਿਆਂ ਨੂੰ ਪਾਣੀ ਲਾਇਆ, ਸਬਜ਼ੀਆਂ ਨੂੰ ਪਾਣੀ ਲਾਇਆ ਤੇ ਹੁਣ ਬਾਹਰੋਂ ਆਈ ਹਾਂ, ਬਹੁਤ ਪਸੀਨੋ ਪਸੀਨੀ ਹੋ ਗਈ। ਤੇ ਲਓ ਜੀ, ਮੈਨੂੰ ਲੱਗਦਾ ਹੁਣ ਮੈਂ ਕੱਪੜੇ ਕੁੱਪੜੇ ਚੇਂਜ ਕਰਾਂ, ਰੋਟੀ ਰੂਟੀ ਖਾਈਏ ਤੇ ਵਲੌਗ ਦਾ ਇੱਥੇ ਕਰੀਏ ਐਂਡ, ਤੇ ਫਿਰ ਮਿਲਦੇ ਹਾਂ ਆਪਾਂ ਕੱਲ ਨੂੰ ਤੁਹਾਡਾ ਡਿਮਾਂਡਡ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।